ਵਜੜਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਵਜੜਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਬਰੂ ਕਹਿੰਦੇ ਚੰਡੀਗੜ ਆ ਗਿਆ ਕਿ ਕਿ ਤੀੜਾ ਪਰਛਾਵੇਂ ਛੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਥੜ ਲਈ ਲੱਤਾ ਭੂੜਦੀਆਂ ਆ ਪੰਜਾਬੀ ਆ ਗਏ ਨਾ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇਹ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੇਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਬਾਈ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦੇ ਨੇ ਜੋਰ ਲਾਇਆ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਨੇ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹੈਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਦਾਂ ਹੁੰਦਾ ਹੀ ਐ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕਾਂਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼ ਉਹਦੇ ਨਾਲ ਹੈ ਅੱਛਾ ਕਿਉਂ ਉਹਦੇ ਨਾਲ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨਾ ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾ ਉਹ ਬੜ ਕੇ ਹਟਿਆ ਮੁਸੀਬਤਾਂ ਆਉਣਗੀਆਂ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਪੋਸ਼ਪਾ ਪੋਸ਼ਪਾ ਦੇਖੀ ਤੁਸੀਂ ਮੈਂ ਪਹਿਲੀ ਵਾਲੀ ਦੇਖੀ ਵਧੀਆ ਫਿਲਮ ਸੀ ਕਹਿੜ ਫੈਨ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਆ ਨਾ ਬੜਾ ਮਸ਼ਹੂਰ ਡਾਇਲੋਗ ਹੈ ਕੀ ਹੈ ਝੁਕੇਗਾ ਨਹੀਂ ਸਾਲਾ ਹੈ ਅੱਛਾ ਜੇ ਸਾਲਾ ਨਹੀਂ ਝੁਕੇਗਾ ਤਾਂ ਸਾਰੇ ਜੀਜਾ ਝੁਕ ਜੇ ਨਾ ਕਿਸਨੇ ਗੱਲਾਂ ਕਰਦੇ ਯਾਰ ਉਹ ਮੈਨੂੰ 22 23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ ਤੂੰ ਦੇਖੋ ਤਾਂ ਸਹੀ ਮੇਰੇ ਖੜਾ ਕੌਣਾ ਦਸਾਂ ਜਾਲਾ ਬੁਗੇ ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ ਆਈ ਪ੍ਰੋਮਿਸ ਗਾਇਜ਼ ਤੁਸੀਂ ਜਿੰਨਾ ਮਜ਼ਾ ਕਰਨ ਆਏ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ ਯਾ ਵਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਵਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ ਗੱਬਰੂ ਕਹਿੰਦੇ ਚੰਡੀਗੜ ਆ ਗਿਆ ਕਿ ਤੀੜਾ ਪਰਛਾਵੇਂ ਛੋਣ ਗਿਆ ਅੱਜ ਗੱਜ ਦਾ ਦੇਖ ਦਸਾਂਝਾ ਆਲਾ ਹੁਣ ਫੜ ਲਈ ਲੱਤਾ ਭੂੜਦੀਆਂ ਆ ਪੰਜਾਬੀ ਆ ਗਏ ਨਾ ਵੀ ਆ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇਹ ਕਰੀਦਾ ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਆ ਕੋਚੇਲਾ ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ ਭਾਈ ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ ਬੜੇ ਬੰਦਿਆਂ ਨੇ ਜੋਰ ਲਾਇਆ ਕਈ ਬੰਦੇ ਬਾਹਰਲੇ ਸੀ ਪਰ ਕਈ ਵਿੱਚੋਂ ਪੰਜਾਬੀ ਵੀ ਸੀ ਨੇ ਮੈਨੂੰ ਦੁੱਖ ਵੀ ਨਹੀਂ ਹੋਇਆ ਮੈਨੂੰ ਹੈਰਾਨੀ ਵੀ ਨਹੀਂ ਹੋਈ ਕੋਈ ਪਰੇਸ਼ਾਨੀ ਨਹੀਂ ਹੋਈ ਇਦਾਂ ਹੁੰਦਾ ਹੀ ਐ ਅੱਜ ਦਾ ਜਿਹੜਾ ਸ਼ੋਅ ਹੈ ਅੱਜ ਦਾ ਜਿਹੜਾ ਕਾਂਸਰਟ ਹੈ ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼ ਉਹਦੇ ਨਾਮ ਹੈ ਅੱਛਾ ਕਿਉਂ ਉਹਦੇ ਨਾਮ ਹੈ ਪਤਾ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ ਤਾਂ ਉਹ ਬੜ ਕੇ ਹਨਿਆ ਮੁਸੀਬਤਾਂ ਆਉਣਗੀਆਂ ਮੈਨੂੰ ਤਾਂ ਰੋਜ਼ ਹੀ ਆਉਂਦੀਆਂ ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ ਪੋਸ਼ਪਾ ਪੋਸ਼ਪਾ ਦੇਖੀ ਤੁਸੀਂ ਮੈਂ ਪਹਿਲੀ ਵਾਲੀ ਦੇਖੀ ਵਧੀਆ ਫਿਲਮ ਸੀ ਕਹਿੜ ਫਿਲਮ ਸੀ ਵਧੀਆ ਜੀ ਆ ਦੂਜੀ ਨਹੀਂ ਦੇਖੀ ਪਹਿਲੀ ਦੇਖੀ ਹੈ ਉਹਦੇ ਚੱਕ ਡਾਇਲੋਗ ਹੈ ਨਾ ਬੜਾ ਮਸ਼ਹੂਰ ਡਾਇਲੋਗ ਕੀ ਹੈ ਝੁਕੇਗਾ ਨਹੀਂ ਸਾਲਾ ਹੈ ਅੱਛਾ ਜੇ ਸਾਲਾ ਨਹੀਂ ਝੁਕੇਗਾ ਤਾਂ ਸਾਰੇ ਜੀਜਾ ਝੁਕ ਜਾਏਗਾ ਕਿਸਨੇ ਗੱਲਾਂ ਕਰਦੇ ਆ ਉਹ ਮੈਨੂੰ 22 23 ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ ਤੂੰ ਦੇਖੋ ਤਾਂ ਸਹੀ ਮੇਰੇ ਖੜਾ ਕੌਣਾ ਦਸਾਂ ਜਾਣਾ ਬੁਗੇ ਤੁਸੀਂ ਜਿੰਨਾ ਮਜ਼ਾ ਕਰਨਾ ਹੈ ਨਾ ਆਈ ਪ੍ਰੋਮਿਸ ਗਾਇਜ਼ ਤੁਸੀਂ ਜਿੰਨਾ ਮਜ਼ਾ ਕਰਨਾ ਹੈ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ ਯਾ ਕਰਕੇ ਦੇ